ਜਿਹਦੇ ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਉਹਦੇ ਲਈ ਗੈਰ ਨਹੀਂ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਮੈਨੂੰ ਬੋਲਣ ਦੀ ਲੋੜ ਹੀ ਨਹੀਂ ਰਹੀ। Love you all, love you all. ਇਨਕਲਾਬ, ਇਨਕਲਾਬ, ਭਾਰਤ ਮਾਤਾ ਕੀ। ਜੇਲ੍ਹ ਕੇ ਤਾਲੇ ਟੂਟ ਗਏ, ਕੇਜਰੀਵਾਲ ਛੂਟ ਗਏ। ਮੈਂ ਉੱਥੋਂ ਹੀ ਆਇਆ, ਦਿੱਲੀ ਤੋਂ ਆਇਆ, ਤੇ ਉਹਨਾਂ ਨੇ ਮੈਨੂੰ ਸੁਨੇਹਾ ਭੇਜਿਆ, ਪੰਜਾਬ ਵਾਲਿਆਂ ਨੂੰ ਕਹੀਂ ਮੈਂ ਆ ਰਿਹਾ, ਦਰਬਾਰ ਸਾਹਿਬ ਮੱਥਾ ਟੇਕਣ ਆ ਰਿਹਾ ਮੈਂ ਸੋਲਾਂ ਤਰੀਕ ਨੂੰ। ਸੋਲਾਂ ਤਰੀਕ ਨੂੰ ਕੇਜਰੀਵਾਲ ਸਾਹਿਬ ਦਰਬਾਰ ਸਾਹਿਬ ਮੱਥਾ ਟੇਕਣ ਆ ਰਹੇ ਨੇ। ਚਲੋ ਵੀ ਚਲੋ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਉੱਠ ਜਵਾਨਾ ਕਰ ਜਿਗਰਾ, ਚੱਲ ਨਜ਼ਰ ਪੰਜਾਬ ਦੀ ਲਾ ਰਹੀਏ। ਉੱਠ ਜਵਾਨਾ ਕਰ ਜਿਗਰਾ। ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਹਦੇ ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਉਹਦੇ ਲਈ ਗੈਰ ਨਹੀਂ। ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਇਹਦੇ ਲਈ ਵੈਰ ਨਹੀਂ। ਹੋਣਗੇ ਕਿ ਨਿਭਾਉਣਾ ਏ। ਉਹਨੇ ਕਹਿ ਕੇ ਫਰਜ਼ ਨਿਭਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਉੱਠ ਜਵਾਨਾ ਕਰ ਜਿਗਰਾ, ਚੱਲ ਨਜ਼ਰ ਪੰਜਾਬ ਦੀ ਲਾ ਰਹੀਏ। ਉੱਠ ਜਵਾਨਾ ਕਰ ਜਿਗਰਾ, ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਹਦੇ ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਉਹਦੇ ਲਈ ਗੈਰ ਨਹੀਂ। ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਇਹਦੇ ਲਈ ਵੈਰ ਨਹੀਂ। ਹੋਣ ਕਹਿ ਕੇ ਫਰਜ਼ ਨਿਭਾਉਣਾ ਏ। ਹੋਣ ਕਹਿ ਕੇ ਫਰਜ਼ ਨਿਭਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਉੱਠ ਜਵਾਨਾ ਕਰ ਜਿਗਰਾ, ਚੱਲ ਨਜ਼ਰ ਪੰਜਾਬ ਦੀ ਲਾ ਰਹੀਏ। ਉੱਠ ਜਵਾਨਾ ਕਰ ਜਿਗਰਾ, ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਹਦੇ ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਉਹਦੇ ਲਈ ਗੈਰ ਨਹੀਂ।
ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਇਹਦੇ ਲਈ ਵੈਰ ਨਹੀਂ।
ਹੋਣ ਕਹਿ ਕੇ ਫਰਜ਼ ਨਿਭਾਉਣਾ ਏ, ਹੋਣ ਕਹਿ ਕੇ ਫਰਜ਼ ਨਿਭਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਉੱਠ ਜਵਾਨਾ ਕਰ ਜਿਗਰਾ, ਚੱਲ ਨਜ਼ਰ ਪੰਜਾਬ ਦੀ ਲਾ ਰਹੀਏ।
ਉੱਠ ਜਵਾਨਾ ਕਰ ਜਿਗਰਾ, ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਹਦੇ ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਉਹਦੇ ਲਈ ਗੈਰ ਨਹੀਂ।
ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਇਹਦੇ ਲਈ ਵੈਰ ਨਹੀਂ।
ਹੋਣ ਕਹਿ ਕੇ ਫਰਜ਼ ਨਿਭਾਉਣਾ ਏ, ਹੋਣ ਕਹਿ ਕੇ ਫਰਜ਼ ਨਿਭਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਉੱਠ ਜਵਾਨਾ ਕਰ ਜਿਗਰਾ, ਚੱਲ ਨਜ਼ਰ ਪੰਜਾਬ ਦੀ ਲਾ ਰਹੀਏ।
ਉੱਠ ਜਵਾਨਾ ਕਰ ਜਿਗਰਾ, ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਹਦੇ ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਉਹਦੇ ਲਈ ਗੈਰ ਨਹੀਂ। ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਇਹਦੇ ਲਈ ਗੈਰ ਨਹੀਂ। ਹੋਣ ਕਹਿ ਕੇ ਫਰਜ਼ ਨਿਭਾਉਣਾ ਏ, ਹੋਣ ਕਹਿ ਕੇ ਫਰਜ਼ ਨਿਭਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਉੱਠ ਜਵਾਨਾ ਕਰ ਜਿਗਰਾ, ਚੱਲ ਨਜ਼ਰ ਪੰਜਾਬ ਦੀ ਲਾ ਰਹੀਏ। ਉੱਠ ਜਵਾਨਾ ਕਰ ਜਿਗਰਾ, ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਹਦੇ ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਉਹਦੇ ਲਈ ਗੈਰ ਨਹੀਂ। ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਇਹਦੇ ਲਈ ਗੈਰ ਨਹੀਂ। ਹੋਣ ਕਹਿ ਕੇ ਫਰਜ਼ ਨਿਭਾਉਣਾ ਏ, ਹੋਣ ਕਹਿ ਕੇ ਫਰਜ਼ ਨਿਭਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਉੱਠ ਜਵਾਨਾ ਕਰ ਜਿਗਰਾ, ਚੱਲ ਨਜ਼ਰ ਪੰਜਾਬ ਦੀ ਲਾ ਰਹੀਏ। ਉੱਠ ਜਵਾਨਾ ਕਰ ਜਿਗਰਾ, ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਹਦੇ ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਉਹਦੇ ਲਈ ਗੈਰ ਨਹੀਂ। ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਇਹਦੇ ਲਈ ਵੈਰ ਨਹੀਂ। ਹੋਣ ਕਹਿ ਕੇ ਫਰਜ਼ ਨਿਭਾਉਣਾ ਏ, ਹੋਣ ਕਹਿ ਕੇ ਫਰਜ਼ ਨਿਭਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਉੱਠ ਜਵਾਨਾ ਕਰ ਜਿਗਰਾ, ਚੱਲ ਨਜ਼ਰ ਪੰਜਾਬ ਦੀ ਲਾ ਰਹੀਏ। ਉੱਠ ਜਵਾਨਾ ਕਰ ਜਿਗਰਾ, ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਹਦੇ ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ।
ਭਗਵੰਤ ਸਿੰਘ ਮਾਨ ਜਿੰਦਾਬਾਦ। ਭਗਵੰਤ ਸਿੰਘ ਮਾਨ ਜਿੰਦਾਬਾਦ। ਭਗਵੰਤ ਸਿੰਘ ਮਾਨ ਜਿੰਦਾਬਾਦ। ਜਿੰਦਾਬਾਦ। ਭਗਵੰਤ ਸਿੰਘ ਮਾਨ ਜਿੰਦਾਬਾਦ। ਭਗਵੰਤ ਸਿੰਘ ਮਾਨ ਜਿੰਦਾਬਾਦ। ਸਾਡਾ ਸੀਐਮ, ਸਾਡਾ ਸੀਐਮ।
ਹੁਣ ਮੈਨੂੰ ਬੋਲਣ ਦੀ ਲੋੜ ਹੀ ਨਹੀਂ ਰਹਿ ਗਈ, ਹੁਣ ਤੁਸੀਂ ਆਪ ਹੀ ਬੋਲੀ ਜਾਂਦੇ ਹੋ। ਝਾੜੂ, ਅਰਵਿੰਦ ਕੇਜਰੀਵਾਲ, ਆਮ ਆਦਮੀ ਪਾਰਟੀ ਝਾੜੂ, ਮਾਲਵਿੰਦਰ ਕੰਗ ਤੁਹਾਡੇ ਉਮੀਦਵਾਰ ਨੇ। ਡਿਪਟੀ ਸਪੀਕਰ ਸਾਹਿਬ ਬੈਠੇ ਗੜਸ਼ੰਕਰ ਵਾਲੇ, ਦਿਨੇਸ਼ ਚੱਡਾ ਬੈਠਾ, ਸਾਡੀ ਸਾਰੀ ਨਵਾਂ ਸ਼ਹਿਰ ਦੀ ਟੀਮ ਬੈਠੀ ਹੈ। ਆਮ ਘਰਾਂ ਦੇ ਧੀਆਂ ਪੁੱਤਾਂ, ਦਿਲ ਕਰਦਾ ਵੋਟਾਂ ਪਾ ਦਿਓ। ਜੇ ਰਜਵਾੜਿਆਂ ਨੂੰ ਪਾਉਣੀ ਹੈ ਜਾਂ ਉਹੀ ਗੁਲਾਮੀ ਹੀ ਝੱਲਣੀ ਹੈ, ਉਹਨਾਂ ਨੂੰ ਪਾ ਦਿਓ, ਫਿਰ ਕੋਈ ਫਾਇਦਾ ਨਹੀਂ। ਸਾਨੂੰ ਪਾਈ ਹੋਈ ਇੱਕ ਇੱਕ ਵੋਟ ਦਾ ਮੁੱਲ ਮੋੜਾਂਗੇ, ਉਹਨਾਂ ਨੂੰ ਪਾਈ ਹੋਈ ਵੋਟ ਕੋਈ ਮੁੱਲ ਨਹੀਂ ਮੋੜਨਾ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ। ਇਹ ਨਾਰੇ ਇਹ ਨਾਰੇ ਕੇਜਰੀਵਾਲ ਤੱਕ ਪਹੁੰਚਣਗੇ। ਇਨਕਲਾਬ! ਦੋਨੇ ਹੱਥ ਉੱਪਰ ਚੱਕ ਕੇ ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ, ਭਾਰਤ ਮਾਤਾ ਕੀ, ਵੰਦੇ ਵੰਦੇ। ਨਫ਼ਰਤ ਦੀ ਰਾਜਨੀਤੀ, ਸਮਾਜ ਨੂੰ ਵੰਡਣ ਦੀ ਰਾਜਨੀਤੀ ਦੇ ਖਿਲਾਫ ਵੋਟ ਪਾਓ, ਤਾਨਾਸ਼ਾਹੀ ਦੇ ਖਿਲਾਫ ਵੋਟ ਪਾਓ, ਲੋਕਤੰਤਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦਾ ਲਿਖੇ ਹੋਏ ਸੰਵਿਧਾਨ ਨੂੰ ਬਚਾਉਣ ਵਾਸਤੇ ਵੋਟ ਪਾਓ। ਇਹੀ ਮੇਰੀ ਅਪੀਲ ਹੈ। Thank you, ਬਹੁਤ ਬਹੁਤ ਧੰਨਵਾਦ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ, ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ, ਜਿਤਾਉਣਾ ਏ।